ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਮਿੱਤਰੋ, ਇਹ ਵੀਡੀਓ ਪਿੰਡ ਗੱਜਣ ਵਾਲੇ ਦੀ, ਜ਼ਿਲ੍ਹੇ ਮੋਗੇ ਦੀ ਵੀਡੀਓ ਆ ਮਿੱਤਰੋ। ਗੱਜਣ ਵਾਲੇ ਪਿੰਡ ਦੇ ਵਿੱਚ ਆ ਕੇ, ਪਠਾਨਗੜ੍ਹ ਵਾਲੀ ਬਸਤੀ ਦੇ ਵਿੱਚ ਆ ਕੇ ਮਿੱਤਰੋ, ਗੁਰਦੁਆਰੇ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਬਾਈ ਦਾ ਨਾਂ ਜਗਦੀਪ ਸਿੰਘ ਆ, ਦੀਪਾ ਦੀਪਾ ਕਹਿੰਦੇ ਨਾ, ਹੈਂ? ਸੀਪਾ, ਸੀਪਾ ਬਾਈ ਨੂੰ ਪਿੰਡ ਦੇ ਵਿੱਚ ਕਹਿੰਦੇ ਆ ਮਿੱਤਰੋ। ਬਾਈ ਦੇ ਕੋਲੇ ਬੂਰੀ ਕਾਲੀ ਦੇ ਪਣ ਦੇ, ਮਤਲਬ ਬੂਰਾ ਝੋਟੀ ਬੂਰੀ ਆ, ਪਰ ਨਜ਼ਰ ਪਿੰਡੇ ਦੇ ਉੱਤੋਂ ਕਾਲੇ ਪਣ ਦੀ ਦਿਖਾਉਂਦੀ ਆ ਥੋੜੀ ਜੀ। ਪੱਕੀ ਬੂਰੀ ਝੋਟੀ ਕਹਿ ਸਕਦੇ ਆਪਾਂ ਇਹਨੂੰ ਕਰਮਾਂ ਵਾਲੀ ਨੂੰ। ਦੂਜਾ ਸੂਆ ਸੂਣਾ ਵੀਰੇ, ਦੂਜਾ ਸੂਆ ਇਹਨੇ ਸੂਣਾ ਵਾ ਮਿੱਤਰੋ। 5-7 ਦਿਨ ਰਹਿੰਦੀ ਆ। ਪਹਿਲੇ ਸੂਏ 11 ਕਿਲੋ ਦੁੱਧ ਦੇ ਗਈ ਹੁਣ ਤਾਂ, ਹੈਂ?
12 ਕਿਲੋ ਦੁੱਧ। 12।
12 ਕਿਲੋ। ਪਹਿਲੇ ਸੂਏ 12 ਕਿਲੋ ਦੁੱਧ ਇਹਨੇ ਕੰਡੇ ਦੇ ਉੱਤੇ ਧਰਿਆ ਹੋਇਆ ਵਾ ਮਿੱਤਰੋ। ਥਣ ਲੇਵੇ ਦੀ ਸੋਹਣੀ ਸੁਨੱਖੀ ਆ, ਡਰਦੀ ਜ਼ਰੂਰ ਆ ਥੋੜਾ ਜਿਹਾ ਮਿੱਤਰੋ, ਵਿਰਲਾ ਵੁਰਲਾ ਚੰਗੀਆਂ, ਕੱਦ ਕਾਠ ਵਾਲੀ, ਕਿਹੜੀ ਹੱਡੀ ਦੇ ਵਿੱਚ ਝੋਟੀ ਆ ਮਿੱਤਰੋ। ਪੁੜੇ ਪਾੜੇ ਦੀ ਬਹੁਤ ਚੰਗੀ ਆ ਕਰਮਾਂ ਵਾਲੀ, ਸਿੰਗ ਵੀ ਸੋਹਣਾ ਵਾ ਬਾਈ। ਬਾਕੀ ਬਣਦੀ ਤਣਦੀ ਆ ਜਿੰਨੀ ਹੈਗੀ ਆ, ਮੱਥੇ ਮੂੰਹ ਮੱਥੇ ਲੱਗਦੀ ਝੋਟੀ ਆ। ਰੇਟ ਵੀਰੇ ਇਹਦਾ 1,22,000 ਰੁਪਈਆ ਰੱਖਿਆ ਬਾਈ ਨੇ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੋਰ ਕੇ ਤੁਹਾਨੂੰ ਵਿਖਾ ਦਿਆਂਗੇ ਐਂਡ ਦੇ ਉੱਤੇ, ਕਿਉਂਕਿ ਹੁਣ ਇੱਕ ਵਾਰੀ ਝੋਟੀ ਡਰਦੀ ਆ ਮਿੱਤਰੋ। ਬਾਕੀ ਸੋਹਣੀ ਸੁਨੱਖੀ ਰੱਜ ਕੇ ਆ। ਕਹਿਣ ਤੋਂ ਭਾਵ ਇਹ ਆ ਵੀ ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ ਤਾਂ ਬਾਈ ਦਾ ਨੰਬਰ ਨੋਟ ਕਰ ਲਓ, 9041146546, 9041146546 ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਤੁਸੀਂ ਰਾਬਤਾ ਕਾਇਮ ਕਰ ਲਿਓ ਬਾਈ ਨਾਲ। ਪਿੰਡ ਗੱਜਣ ਵਾਲਾ, ਪਠਾਨਗੜ੍ਹ ਬਸਤੀ। ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਫਰਜ਼ ਹੋਊਗਾ, ਮੇਰਾ ਫਰਜ਼ ਵੀਡੀਓ ਬਣਾਉਣਾ, ਵੀਡੀਓ ਦੇ ਵਿੱਚ ਜਾਣਕਾਰੀ ਦੇਣਾ।